ਤੁਸੀਂ ਦੇਖ ਰਹੇ ਹੋ ਮਾਲਵਾ ਦੀ ਖਬਰ, ਮੈਂ ਗੁਰਿੰਦਰ ਧੂੜੀਆ, ਪੰਨੀ ਵਾਲਾ ਫੱਤਾ। ਅੱਜ ਅਸੀਂ ਪਹੁੰਚੇ ਹਾਂ ਲੋਕ ਸਭਾ ਹਲਕਾ ਬਠਿੰਡਾ ਦੇ ਪਿੰਡ ਸਰਾਵਾਂ ਬੋਦਲਾਂ ਦੇ ਵਿੱਚ, ਜਿੱਥੇ ਅੱਜ ਲੋਕ ਸਭਾ ਬਠਿੰਡਾ ਤੋਂ ਬੀਜੇਪੀ ਦੇ ਉਮੀਦਵਾਰ ਮੈਡਮ ਪਰਮਪਾਲ ਕੌਰ, ਉਹ ਅੱਜ ਸਰਾਵਾਂ ਬੋਦਲਾਂ ਗੁਰਪ੍ਰੀਤ ਸਿੰਘ ਸੰਧੂ ਉਹਨਾਂ ਦੀ ਢਾਣੀ ਵਿੱਚ ਚੋਣ ਪ੍ਰਚਾਰ ਕਰਨ ਆ ਰਹੇ ਨੇ। ਆਹ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਉਹਨਾਂ ਦੀ ਢਾਣੀ ਨੂੰ ਅੱਜ ਕਿਸਾਨਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਮੈਡਮ ਦਾ। ਆਹ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਆਹ ਇੱਥੇ ਕਿਸਾਨ ਪਹੁੰਚੇ ਆ। ਮੁਲਾਜ਼ਮ ਭਾਰੀ ਗਿਣਤੀ ਦੇ ਵਿੱਚ ਇੱਥੇ ਮੁਲਾਜ਼ਮਾਂ ਨੇ ਬੈਰੀਕੇਡਿੰਗ ਕੀਤੀ ਹੈ। ਥਾਣਾ ਕਬਰਵਾਲੀ ਪੁਲਿਸ, ਐਸਐਚਓ ਸਾਹਿਬ ਤੇ ਹੋਰ ਮੁਲਾਜ਼ਮ ਇੱਥੇ ਬੈਰੀਕੇਡ ਕੀਤੀ ਹੈ ਉਹਨਾਂ ਨੇ। ਆਹ ਕਿਸਾਨ ਦੇਖ ਰਹੇ ਹੋ ਤੁਸੀਂ, ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ। ਆਹ ਕਿਸਾਨ ਬੀਜੇਪੀ ਦੇ ਉਮੀਦਵਾਰ ਮੈਡਮ ਪਰਮਪਾਲ ਕੌਰ, ਇਹਨਾਂ ਦੇ ਵਿਰੋਧ ਵਿੱਚ ਅੱਜ ਪਿੰਡ ਸਰਾਵਾਂ ਗੁਰਪ੍ਰੀਤ ਸਿੰਘ ਸੰਧੂ ਉਹਨਾਂ ਦੀ ਢਾਣੀ ਵਿਖੇ ਕਿਸਾਨ ਵਿਰੋਧ ਕਰਨ ਪਹੁੰਚੇ ਆ। ਆਹ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ।
ਰਾਹ ਛੱਡ ਦੋ, ਟੱਪੀ ਜਾਵੇ ਜਿਹੜਾ ਔਖਾ ਨਾ ਹੋਵੇ।
ਨਹੀਂ, ਆਪਣੇ ਭਰਾ
ਨਹੀਂ, ਫਿਰ ਸਾਰਾ
ਇਹਨਾਂ ਦੇ ਰੋਜ਼ ਮੱਥੇ ਲੱਗਦੇ।
ਆਹੋ, ਉਹੀ ਗੱਲ। ਕਬਰ ਲੰਘ ਤੇ ਟੱਪਦੇ।
ਸਹੀ ਗੱਲ ਹੈ ਜੀ। ਹਾਂ। ਉਹਨੇ ਤਾਂ ਅੱਜ ਆਉਣਾ ਤੇ ਮੁੜ ਕੇ ਡਰਦੀ ਨੇ ਆਉਣਾ ਨਹੀਂ ਗਾ, ਮੈਂ ਨਾ ਅਮੀਰ ਹੋਈ
ਇਹ ਵੋਟਾਂ
ਪੱਕੀਆਂ।
ਕਰੇ ਤਾਂ ਸਹੀ ਕੁਛ। ਇਹ ਜਿਹੜੀ 20-30 ਕਿੱਲੇ ਭੈਣ ਚੋ ਦਾਦੇ ਪੜਦਾਦੇ ਦੀ ਲਾਵੇ ਸਹੀ ਕੋਈ।
ਆ ਤੁਸੀਂ ਦੇਖ ਰਹੇ ਹੋ ਕਿਸਾਨ ਬੀਬੀ ਪਰਮਪਾਲ ਕੌਰ, ਜੋ ਕਿ ਲੋਕ ਸਭਾ ਹਲਕਾ ਬਠਿੰਡਾ ਤੋਂ ਬੀਜੇਪੀ ਦੇ ਉਮੀਦਵਾਰ ਹਨ, ਉਹਨਾਂ ਦੇ ਵਿਰੋਧ ਵਿੱਚ ਕਾਲੀਆਂ ਝੰਡੀਆਂ ਲੈ ਕੇ ਉਹਨਾਂ ਦਾ ਵਿਰੋਧ ਕਰ ਰਹੇ ਨੇ। ਅੱਜ ਲੋਕ ਸਭਾ ਹਲਕਾ ਬਠਿੰਡਾ ਤੋਂ ਬੀਜੇਪੀ ਦੇ ਉਮੀਦਵਾਰ ਮੈਡਮ ਪਰਮਪਾਲ ਕੌਰ, ਜੋ ਅੱਜ ਲੋਕ ਸਭਾ ਹਲਕਾ ਬਠਿੰਡਾ ਦੇ ਪਿੰਡ ਸਰਾਵਾਂ ਬੋਦਲਾਂ ਦੇ ਵਿੱਚ ਪਹੁੰਚ ਰਹੇ ਨੇ। ਆ ਤੁਸੀਂ ਦੇਖ ਰਹੇ ਹੋ, ਕਿਸਾਨ ਭਾਰੀ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਆ। ਬੀਬੀ ਪਰਮਪਾਲ ਕੌਰ, ਉਹਨਾਂ ਦੇ ਵਿਰੋਧ ਦੇ ਵਿੱਚ ਆ ਕਾਲੀਆਂ ਝੰਡੀਆਂ ਲੈ ਕੇ ਆ ਕਿਸਾਨ ਆਗੂ ਇੱਥੇ ਆਏ ਆ। ਆ ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ। ਪੁਲਿਸ ਮੁਲਾਜ਼ਮਾਂ ਵੱਲੋਂ ਇਹਨਾਂ ਨੂੰ ਰੋਕਣ ਦੇ ਲਈ ਬੈਰੀਕੇਡਿੰਗ ਕੀਤੀ ਹੈ। ਭਾਰੀ ਗਿਣਤੀ ਦੇ ਵਿੱਚ ਪੁਲਿਸ ਇੱਥੇ ਤਾਇਨਾਤ ਆ, ਲੇਡੀਜ਼ ਪੁਲਿਸ ਵੀ ਇੱਥੇ ਤਾਇਨਾਤ ਆ। ਆ ਤੁਸੀਂ ਦੇਖ ਰਹੇ ਹੋ ਪੁਲਿਸ ਮੁਲਾਜ਼ਮ ਅਤੇ ਲੇਡੀਜ਼ ਪੁਲਿਸ ਮੁਲਾਜ਼ਮ ਇੱਥੇ ਭਾਰੀ ਗਿਣਤੀ ਦੇ ਵਿੱਚ ਬੈਰੀਕੇਡਿੰਗ ਕੀਤੀ ਹੈ।
ਪ੍ਰਧਾਨ ਬੋਲੂ ਆਪਣਾ।
ਹਾਂਜੀ, ਸਰਾਵਾਂ ਬੋਦਲਾਂ ਦੇ ਵਿੱਚ ਅੱਜ ਤੁਸੀਂ ਕਿਸਾਨ ਯੂਨੀਅਨ ਵਾਲਿਆਂ ਨੇ ਬਹੁਤ ਵੱਡਾ ਇਕੱਠ ਕੀਤਾ ਹੈ। ਇਹਦਾ ਕਾਰਨ ਕੀ ਆ ਅੱਜ ਇੱਥੇ ਇਕੱਠ ਕਰਨ ਦਾ?
ਇਹ ਸਾਡੇ ਨਾਲ ਇੱਥੇ ਭਾਜਪਾ ਦੇ ਜਿਹੜੀ ਪਰਮਪਾਲ ਕੌਰ ਏ, ਬਠਿੰਡਾ ਹਲਕਾ ਤੋਂ ਲੜ ਰਹੇ ਨੇ ਜਿਹੜੇ ਇਲੈਕਸ਼ਨ, ਉਹ ਇੱਥੇ ਸਰਾਵਾਂ ਬੋਦਲਾਂ ਪਿੰਡ ਚ ਆ ਰਹੇ ਨੇ। ਉਹਦਾ ਤਿੱਖਾ ਵਿਰੋਧ ਕਰਨ ਲਈ ਅਸੀਂ ਜਥੇਬੰਦੀਆਂ ਨੇ ਇੱਥੇ ਇਕੱਠ ਕੀਤਾ ਹੈ ਤੇ ਉਹ ਤੋਂ ਕੁਝ ਸਵਾਲ ਜਵਾਬ ਕਰਨੇ ਨੇ। ਜਿਹੜੇ ਸਾਡੇ ਕਿਸਾਨ ਸ਼ਹੀਦ ਹੋਏ ਨੇ ਜਾਂ ਜਿਹੜੇ ਬਾਰਡਰਾਂ 'ਤੇ ਬੈਠੇ ਨੇ, ਦਿੱਲੀ ਨਹੀਂ ਜਾਣ ਦਿੱਤਾ, ਸਿੱਧੀਆਂ ਗੋਲੀਆਂ ਮਾਰੀਆਂ ਨੇ, ਉਹਨਾਂ ਬਾਰੇ ਕੋਈ ਦੋ ਚਾਰ ਸਵਾਲ ਨੇ ਜਿਹੜੇ ਅਸੀਂ ਬੀਬਾ ਜੀ ਨੂੰ ਕਰਨੇ ਨੇ ਤੇ ਬੀਬਾ ਜੀ ਆ ਰਹੇ ਨੇ ਤੇ ਫਿਰ ਉਸ ਤੋਂ ਮਗਰੋਂ ਉਹਨਾਂ ਨੂੰ ਸਵਾਲ ਜਵਾਬ।
ਇੱਕ ਪਾਸੇ ਤਾਂ ਸੰਯੁਕਤ ਮੋਰਚਾ ਦਾ ਫੈਸਲਾ ਇਹ ਕੀਤਾ ਵੀ ਅਸੀਂ ਸਿਰਫ ਸਵਾਲ ਜਵਾਬ ਕਰਾਂਗੇ।
ਹਾਂਜੀ।
ਤੇ ਸਵਾਲ ਜਵਾਬ ਜੇ ਨਾ ਸਾਨੂੰ ਜਵਾਬ ਦੇਣਗੇ, ਫੇਰ ਅਸੀਂ ਵਿਰੋਧ ਕਰਾਂਗੇ। ਤੇ ਤੁਸੀਂ ਇਹ ਵੀ ਵਿਰੋਧ ਹੀ ਕਰੋਗੇ ਜਾਂ ਤੁਸੀਂ ਪਹਿਲਾਂ ਸਵਾਲ ਜਵਾਬ ਕਰੋਗੇ?
ਨਹੀਂ, ਪਹਿਲਾਂ ਸਵਾਲ ਜਵਾਬ ਕਰਾਂਗੇ, ਉਸ ਤੋਂ ਮਗਰੋਂ ਜੇ ਨਹੀਂ ਸਾਡੇ ਕੋਲ ਸਵਾਲ ਜਵਾਬ ਦਾ ਜਵਾਬ ਦਾ ਉੱਤਰ ਦਿੰਦੇ, ਫਿਰ ਅਸੀਂ ਉਹਦਾ ਜਿਹੜੇ ਉਹ ਨਾਅਰੇਬਾਜ਼ੀ ਵੀ ਕਰਾਂਗੇ ਤੇ ਉਹਨਾਂ ਨੂੰ ਝੰਡੀਆਂ ਵੀ ਕਾਲੀਆਂ ਵਿਖਾਵਾਂਗੇ।
ਘਿਰਾਓ ਵੀ ਕਰੋਗੇ?
ਘਿਰਾਓ ਵੀ ਕਰਾਂਗੇ।
ਨਹੀਂ, ਸਾਡਾ ਪ੍ਰੋਟੈਸਟ ਕਰਨਾ ਸਾਡਾ ਰਾਈਟ ਹੈ, ਉਹ ਅਸੀਂ ਕਰਾਂਗੇ। ਅਸੀਂ ਕਿਸੇ ਨਾਲ ਫੌਜਦਾਰੀ ਨਹੀਂ ਕਰਨੀ।
ਅਸੀਂ ਸਿਰਫ ਆਪਣੇ ਮਤਲਬ ਕਿ ਜੋ ਸਾਡੇ ਕਾਇਦੇ ਕਾਨੂੰਨ ਅਨੁਸਾਰ ਅਸੀਂ ਆਪਣੀ ਲੜਾਈ ਲੜ ਰਹੇ ਹਾਂ, ਉਸ ਲੜਾਈ ਦੇ ਹੱਦ ਦੇ ਵਿੱਚ ਰਹਿੰਦੇ ਹੋਏ ਅਸੀਂ ਲੜਾਈ ਲੜਨੀ ਹੈ। ਸਾਡੀ ਕੋਈ ਉਹਨਾਂ ਨਾਲ ਫੌਜਦਾਰੀ ਨਹੀਂ, ਸਿਰਫ ਅਸੀਂ ਇਸ ਕਰਕੇ ਆਪਦਾ ਪ੍ਰੋਟੈਸਟ ਕਰ ਰਹੇ ਹਾਂ। ਅੱਜ ਕਿਸਾਨ ਜਿਸ ਨੇ 60% ਦੇਸ਼ ਦੇ ਅਨਾਜ ਦੇ ਵਿੱਚ ਇਸ ਵੇਲੇ ਹਿੱਸਾ ਪਾਇਆ, ਉਹ ਕਿਸਾਨ ਸੜਕਾਂ ਤੇ ਰੁਲਣ ਲਈ ਮਜਬੂਰ ਹੈ, ਉਹ ਕਰਜ਼ਾਈ ਹੈ, ਉਹਦੇ ਘਰ ਦੀ ਸਥਿਤੀ ਠੀਕ ਨਹੀਂ, ਉਹ ਬਿਮਾਰੀਆਂ ਨਾਲ ਲੜ ਰਿਹਾ ਹੈ, ਉਹ ਭੁੱਖਮਰੀ ਦਾ ਸ਼ਿਕਾਰ ਹੋ ਰਿਹਾ ਹੈ, ਉਹਦਾ ਸ਼ੋਸ਼ਣ ਕੀਤਾ ਜਾ ਰਿਹਾ ਹੈ। ਇਹਨਾਂ ਮਤਲਬ ਕਿ ਅਸੀਂ ਆਪਦੀਆਂ ਮੰਗਾਂ ਨੂੰ ਮਨਵਾਉਣ ਲਈ ਅਸੀਂ ਇਹ ਜਿਹੜੇ ਕਾਨੂੰਨ ਰੱਦ ਕਰਾਏ ਸੀ, ਉਹਨੂੰ ਉਹ ਬੈਕਡੋਰ ਰਾਹੀਂ ਲਾਗੂ ਕਰ ਰਹੇ ਨੇ। ਉਹਨਾਂ ਨੂੰ ਬੰਦ ਕਰਾਉਣ ਲਈ ਅਸੀਂ ਜਿਹੜਾ ਹੈਗਾ ਇਹ ਅੱਜ ਪ੍ਰੋਟੈਸਟ ਇਹਨਾਂ ਨੂੰ ਕਰਕੇ ਵਿਖਾ ਰਹੇ ਹਾਂ, ਤਾਂ ਕਿ ਸਾਡੀ ਜਿਹੜੀ ਇਹ ਗੱਲ ਹੈ, ਸਾਡੇ ਪ੍ਰੋਟੈਸਟ ਦੀ ਗੱਲ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਪਹੁੰਚੇ, ਦੇਸ਼ ਦੇ ਮੰਤਰੀਆਂ ਤੱਕ ਪਹੁੰਚੇ, ਤਾਂ ਕਿ ਜਿਹੜੀ ਸਾਡੀ ਸੁਣਵਾਈ ਹੋਵੇ ਅਤੇ ਸਾਨੂੰ ਸਾਡੇ ਬਣਦੇ ਹੱਕ ਮਿਲਣ। ਇਸ ਲਈ ਸਾਡੀ ਇਹ ਲੜਾਈ ਹੈ। ਸਾਡੀ ਲੜਾਈ ਕੋਈ ਇਹਨਾਂ ਨਾਲ ਡੰਡਿਆਂ ਨਾਲ ਨਹੀਂ ਹੈਗੀ। ਅਸੀਂ ਸਿਰਫ ਆਪਣੇ ਹੱਕਾਂ ਦੀ ਰਾਖੀ ਲਈ ਇਹ ਪ੍ਰੋਟੈਸਟ ਕਰ ਰਹੇ ਹਾਂ। ਇਹਦੇ ਵਿੱਚ ਨਾਅਰੇਬਾਜ਼ੀ ਵੀ ਹੋਵੇਗੀ, ਅਸੀਂ ਸਵਾਲ ਜਵਾਬ ਵੀ ਕਰਾਂਗੇ। ਅਸੀਂ ਆਪਣੇ ਹੱਕ ਮੰਗਣ ਲਈ ਹਰ ਤਰ੍ਹਾਂ ਦਾ ਜਿਹੜਾ ਵੀ ਇਹ ਘੋਲ ਹੈ, ਪੁਰਅਮਨ ਸ਼ਾਂਤੀ ਵਿੱਚ ਰਹਿ ਕੇ ਲੜ ਰਹੇ ਹਾਂ।
ਜੇ ਫਰਜ਼ ਕਰੋ ਪੁਲਿਸ ਵਾਲੇ ਤੁਹਾਨੂੰ ਨੇੜੇ ਨਹੀਂ ਲੱਗਣ ਦਿੰਦੇ, ਉਹ ਪੁਲਿਸ ਵਾਲੇ ਥੋੜਾ ਜਿਹਾ ਸਖਤੀ ਕਰਦੇ ਆ, ਤੁਹਾਨੂੰ ਪਿੱਛੇ ਹਟਾਉਣ ਦੀ ਕੋਸ਼ਿਸ਼ ਕਰਦੇ ਆ, ਫਿਰ ਤੁਸੀਂ ਕੀ ਕਰੋਗੇ?
ਅਸੀਂ ਨਾਅਰੇਬਾਜ਼ੀ ਉੱਥੇ ਖੜ ਕੇ ਕਰ ਸਕਦੇ ਹਾਂ, ਜੋ ਸਾਡਾ ਰਾਈਟ ਹੈ। ਅਸੀਂ ਪੁਲਿਸ ਵਾਲਿਆਂ ਨਾਲ ਕੋਈ ਹੱਥੋਂ ਪਾਈ ਤਾਂ ਕਰਨੀ, ਉਹ ਤਾਂ ਪਹਿਲਾਂ ਹੀ ਦੱਸ ਦਿੱਤਾ, ਅਸੀਂ ਕੋਈ ਫੌਜਦਾਰੀ ਨਹੀਂ ਕਰਨੀ। ਕੋਈ ਸਾਡਾ ਇਹੋ ਜਿਹਾ ਕੋਈ ਪ੍ਰੋਗਰਾਮ ਨਹੀਂ ਅਸੀਂ ਪੁਲਿਸ ਵਾਲਿਆਂ ਦੇ ਨਾਲ ਕੋਈ ਲੜਾਈ ਝਗੜਾ ਕਰਾਂਗੇ।
ਕਿਹੜੀਆਂ ਕਿਹੜੀਆਂ ਤੁਹਾਡੀਆਂ ਮੰਗਾਂ ਹੈ, ਜਿਹੜੀਆਂ ਤੁਸੀਂ ਸਵਾਲ ਆ ਤੁਹਾਡੇ, ਤੇ ਉਹ ਕਿਹੜੇ ਕਿਹੜੇ ਸਵਾਲ ਆ ਜਿਹੜੇ ਤੁਸੀਂ ਕਰ ਰਹੇ ਹੋ ਉਹਨਾਂ ਨੂੰ ਅੱਜ?
ਹਾਂ ਸਰ।
ਵੇਖੋ ਜੀ, ਸਾਡੀ ਪਹਿਲੇ ਨੰਬਰ ਤੇ ਤੁਹਾਨੂੰ ਅਸੀਂ
ਹਾਂਜੀ।
ਪਹਿਲੇ ਨੰਬਰ ਤੇ ਹੀ ਸਾਡੀ ਸੰਯੁਕਤ ਮੋਰਚੇ ਦੀ ਸਾਰੇ ਆਲ ਇੰਡੀਆ ਦੀ ਕਾਲ ਹੈ ਵੀ ਜਿੱਥੇ ਵੀ ਕਿਤੇ ਬੀਜੇਪੀ ਵਾਲੇ ਜਾਣਗੇ, ਇਹਨਾਂ ਦਾ ਵਿਰੋਧ ਕਰਾਂਗੇ ਤੇ ਜਿਹੜੀ ਸਾਡੀ ਪੰਜਾਬ 'ਚ ਆਮ ਪਾਰਟੀ ਹੈ, ਉਹਨਾਂ ਤੋਂ ਸਵਾਲ ਜਵਾਬ ਪੁੱਛਾਂਗੇ। ਅਸੀਂ ਅੱਜ ਸਾਡੇ ਸਰਾਵਾਂ ਪਿੰਡ ਦੇ ਵਿੱਚ ਇੱਕ ਪਰਿਵਾਰ ਹੈ ਜਿਹੜਾ ਤਿੰਨ ਧੜਿਆਂ 'ਚ ਵੰਡਿਆ ਹੋਇਆ, ਚਾਰਾਂ 'ਚ ਹੀ ਵੰਡਿਆ ਹੋਇਆ। ਉਹਦੇ ਅੱਜ ਘਰੇ ਬੀਜੇਪੀ ਦੀ ਇੱਕ ਜਿਹੜੀ ਸਾਡੀ ਇੱਥੋਂ ਦੀ ਐਮਪੀ ਦੀ ਟਿਕਟ ਲਈ ਹੋਈ ਆ, ਉਹ ਅੱਜ ਆ ਰਹੇ ਆ। ਸਾਡੇ ਜਿਹੜੀ ਸੰਯੁਕਤ ਮੋਰਚੇ ਦੀ ਕਾਲ ਹੈ, ਅਸੀਂ ਸਾਡੇ ਜਿਹੜੇ ਲਖਮੀਰਪੁਰ ਖੀਰੀ ਜਿਹੜੇ ਬੰਦੇ ਗੱਡੀਆਂ ਚੜਾ ਕੇ ਮਾਰੇ ਸੀ, ਉਹਦੇ ਟੈਣੀ ਨੂੰ ਅਜੇ ਤੱਕ ਸਜ਼ਾ ਨਹੀਂ ਮਿਲੀ। ਜਿਹੜੇ ਸਾਡੇ 750 ਮੁੰਡਾ ਸ਼ਹੀਦ ਹੋਇਆ ਬੰਦਾ ਉੱਥੇ, ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ। ਸਾਡੇ ਜਿਹੜੇ ਪਰਚੇ ਸਾਰੇ ਕੀਤੇ ਸੀ, ਉਹ ਰੱਦ ਨਹੀਂ ਹੋਏ। ਜਿਹੜੇ ਸਾਡੇ ਪੰਜਾਬ 'ਚ ਉਹ ਬਾਰਡਰਾਂ ਤੇ ਬੰਦੇ ਬੈਠੇ ਆ, ਗੋਲੀਆਂ ਚੱਲੀਆਂ, ਸ਼ੁਭਜੀਤ ਮਰਿਆ, ਉਹਨੂੰ ਨਿਆਂ ਨਹੀਂ ਮਿਲਿਆ। ਤੇ ਜਿਹੜਾ ਉਹ ਲੱਤਾਂ ਤੋੜਤੀਆਂ ਵਿਚਾਰਾ ਉਹ ਪ੍ਰਿਤਪਾਲ ਸਿੰਘ, ਉਹਨੂੰ ਉਹ ਮਰਨਾਊ ਪਿਆ, ਉਹਨੂੰ ਕੋਈ ਇਨਸਾਫ ਨਹੀਂ ਮਿਲਿਆ। ਜਿਹੜਾ ਸਾਡੇ 400 ਬੰਦਾ ਸ਼ਹੀਦ ਹੈ, ਸਾਡੇ 400 ਟਰੈਕਟਰ ਭੰਨੇ, ਅਸੀਂ ਉਸ ਦਾ ਇਹਨਾਂ ਨੂੰ ਸਵਾਲ ਜਵਾਬ ਪੁੱਛਣਾ ਹੈ ਵੀ ਸਾਡੇ ਉਹਨਾਂ ਦਾ ਕੀ ਕਸੂਰ ਸੀ ਵੀ ਜਿਹੜਾ ਤੁਸੀਂ ਦਿੱਲੀ ਨੂੰ ਜਾਣ ਦਿੰਦੇ। ਅਸੀਂ ਕੋਈ ਪਾਕਿਸਤਾਨੀ ਤਾਂ ਹੈ ਨਹੀਂਗੇ ਵੀ ਜਿਹੜਾ ਅਸੀਂ ਬਾਰਡਰ ਤੇ ਸਾਨੂੰ ਤੁਸੀਂ ਰੋਕ ਲਿਆ। ਉੱਥੇ ਉਹਨਾਂ ਸਾਡੇ ਪੰਜਾਬ ਦੇ ਹੀ ਸਾਰਿਆਂ ਨੂੰ ਹਰਿਆਣੇ ਵਾਲੇ ਬਾਰਡਰ ਤੇ ਰੋਕ ਰੱਖਿਆ ਜੀ।
ਕਿੰਨੀਆਂ ਜਥੇਬੰਦੀਆਂ ਜਿਹੜੀਆਂ ਅੱਜ ਇੱਥੇ ਪਹੁੰਚੀਆਂ?
ਸਾਡੇ ਸੰਯੁਕਤ ਜਥੇਬੰਦੀਆਂ ਇੱਥੇ 11 ਕੰਮ ਕਰਦੀਆਂ, ਜਿਹੜੀਆਂ ਉਹ ਕੁਝ ਜਥੇਬੰਦੀਆਂ ਦੂਰ ਨੇ ਤੇ ਇੱਕ ਉਹਨਾਂ ਨੂੰ ਕਾਲ ਨਹੀਂ ਮਿਲੀ, ਸਾਨੂੰ ਪਤਾ ਲੇਟ ਲੱਗਿਆ, ਤੇ ਕੁਝ ਚਾਰ ਪੰਜ ਜਥੇਬੰਦੀਆਂ ਜਿਹੜੇ ਹੈਗੇ ਆ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ, ਜਿਵੇਂ ਸਾਰੀਆਂ ਦਾ 11 ਜਥੇਬੰਦੀਆਂ ਇੱਥੇ ਸਾਡੇ ਮੁਕਤਸਰ 'ਚ ਕੰਮ ਕਰਦੀਆਂ, ਵੈਸੇ ਤਾਂ 34 ਜਥੇ 37 ਜਥੇਬੰਦੀਆਂ ਕੰਮ ਕਰਦੀਆਂ ਸਾਡੇ ਸੰਯੁਕਤ ਮੋਰਚੇ 'ਚ।
ਜਿੰਨੇ ਕਿਸਾਨ ਇੱਥੇ ਖੜੇ ਆ, ਕੀ ਇੰਨੇ ਕਿਸਾਨ ਵਿਰੋਧ ਕਰਨਗੇ ਜਾਂ ਹੋਰ ਵੀ ਕਿਸਾਨ ਪਹੁੰਚ ਰਹੇ?
ਨਹੀਂ, ਸਾਡੇ ਕਿਸਾਨ ਜੇ ਹੋਰ ਵੀ ਤੁਰੇ ਆਉਂਦੇ ਆ, ਕੋਈ ਕੰਮ ਕਾਰ ਲੱਗੇ, ਤੁਹਾਨੂੰ ਵੀ ਪਤਾ ਅੱਜ ਕੱਲ ਵੀ ਕਣਕ ਦਾ ਸੀਜ਼ਨ ਹੈ, ਕੋਈ ਤੂੜੀ ਬਣਾਈ ਜਾਂਦਾ, ਕੋਈ ਕੁਛ ਕਰੀ ਜਾਂਦਾ ਜੀ, ਕੋਈ ਕਣਕ ਆ ਤੁੱਲੀ ਨਹੀਂ ਉੱਥੇ ਬੈਠਾ। ਇਸ ਕਰਕੇ ਸਾਡੇ ਜਿਵੇਂ ਜਿਵੇਂ ਪਤਾ ਲੱਗਦਾ ਉਵੇਂ ਉਵੇਂ ਤੁਰੇ ਆਉਂਦੇ ਆ, ਤੇ ਇਹ ਨਹੀਂ ਵੀ ਅਸੀਂ ਇੰਨੇ ਹੀ ਆ, ਅਜੇ ਤੁਰੇ ਆਉਂਦੇ ਆ ਜੀ। ਜਿੰਨੇ ਚਿਰ ਨੂੰ ਆਉਣਗੇ, ਬੀਬਾ ਜੀ ਨੇ ਆਉਣਾ, ਓਨੇ ਚਿਰ ਨੂੰ ਵਾਧੂ ਹੋ ਜਾਣੇ ਆ ਜੀ।
ਤੁਸੀਂ ਮਤਲਬ ਹੁੱਲੜਬਾਜ਼ੀ 'ਚ ਵਿਸ਼ਵਾਸ ਰੱਖਦੇ ਹੋ ਵੀ ਅਸੀਂ?
ਨਹੀਂ ਜੀ, ਹੁੱਲੜਬਾਜ਼ੀ ਨਹੀਂ ਅਸੀਂ ਕਰਦੇ ਜੀ, ਹੁੱਲੜਬਾਜ਼ੀ ਨਾ ਅਸੀਂ ਕਰੀਏ ਜੀ। ਸਾਡੇ ਸੰਯੁਕਤ ਮੋਰਚੇ ਦੀ ਇੱਕੋ ਹੀ ਸਾਨੂੰ ਹਦਾਇਤ ਹੈ, ਹੁੱਲੜਬਾਜ਼ੀ ਨਹੀਂ ਕਰਨੀ। ਅਸੀਂ ਆਰਾਮ ਨਾਲ ਇਹਨਾਂ ਦਾ ਸਵਾਲ ਜਵਾਬ ਪੁੱਛਾਂਗੇ, ਜੇ ਸਵਾਲ ਜਵਾਬ ਨਾ ਦੇਣਗੇ ਤੇ ਅਸੀਂ ਨਾਅਰੇਬਾਜ਼ੀ ਕਰਾਂਗੇ, ਅਸੀਂ ਇਹਨਾਂ ਦਾ ਵਿਰੋਧ ਕਰਾਂਗੇ ਬਸ।
ਠੀਕ ਹੈ ਜੀ।
ਨਹੀਂ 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 ਨਹੀਂ, ਇੱਧਰ ਆ ਜਾ, ਨਹੀਂ ਰੋਕਦੇ ਹੋਏ ਅਸੀਂ ਕਰਾ ਲਾਂਗੇ।
ਹਾਂਜੀ, ਬੋਲੋ।
ਰੋਕਦੇ ਪਾ ਲਾਂਗੇ, ਕੋਈ ਨਹੀਂ ਰੋਕਦਾ।
ਅੱਜ ਜੀ ਅਸੀਂ ਜਦੋਂ ਇੱਥੇ ਵਿਰੋਧ ਕਰਨ ਸਰਾਵਾਂ ਆਏ ਜੀ, ਜਿਹੜਾ ਸਰਾਵਾਂ ਜਥੇਦਾਰ ਜਿਹਦੇ ਘਰੇ ਆ ਰਹੇ ਆ, ਮੈਂ ਉਹਦਾ ਨਾਂ ਨਹੀਂ ਜਾਣਦਾ, ਪਤਾ ਨਹੀਂ ਕੀ ਹੈ ਜੀ, ਇਹਨਾਂ ਨੂੰ ਮੇਰੇ ਨਾਲ ਦੇ, ਹਾਂਜੀ ਖਾਲਸਾ ਕਹਿੰਦੇ ਆ ਜੀ।
ਖਾਲਸਾ।
ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਇੰਦਰਜੀਤ ਬੋਲਦਾ? ਮੈਂ ਕਿਹਾ ਹਾਂ ਜੀ ਇੰਦਰਜੀਤ ਬੋਲਦਾ। ਕਹਿੰਦਾ ਜੇ ਜੱਟਾ ਸਾਡੇ ਇੱਥੇ ਆ ਰਹੀ ਹੈ ਬੀਜੇਪੀ ਵਾਲੀ, ਜੇ ਤੁਸੀਂ ਇੱਥੇ ਵਿਰੋਧ ਕੀਤਾ ਤੇ ਅਸੀਂ ਤੁਹਾਡੀਆਂ ਲੱਤਾਂ ਤੋੜ ਕੇ ਹੀ ਘੱਲਾਂਗੇ। ਤੇ ਮੈਂ ਕਿਹਾ ਅਸੀਂ ਲੱਤਾਂ ਤੁੜਾਉਣ ਹੀ ਆਏ ਆ। ਇਹਦਾ ਅਸੀਂ ਐਕਸ਼ਨ ਸੰਯੁਕਤ ਮੋਰਚੇ ਦੀ ਮੀਟਿੰਗ 'ਚ ਰੱਖਾਂਗੇ, ਇਹਦੇ ਤੇ ਅਸੀਂ ਸਖਤ ਤੋਂ ਸਖਤ ਐਕਸ਼ਨ ਲਾਵਾਂਗੇ ਤੇ ਸਾਡੀ ਪੰਜਾਬ ਦੀ ਟੀਮ ਨੂੰ ਵੀ ਇਹ ਦੱਸਾਂਗੇ ਵੀ ਇੱਕ ਇਹੋ ਜਿਹਾ ਸਾਨੂੰ ਇਨਸਾਨ ਸਾਡੇ ਪਿੰਡ 'ਚ ਹੀ ਕਹਿੰਦਾ ਵੀ ਲੱਤਾਂ ਤੋੜਾਂਗੇ, ਤੇ ਲੱਤਾਂ ਤੋੜਨ ਦਾ ਅਸੀਂ ਇਹਨਾਂ ਨੂੰ ਹਿਸਾਬ ਕਿਤਾਬ ਇਹਨਾਂ ਤੋਂ ਲਾਵਾਂਗੇ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਜੀ ਅਸੀਂ ਜੋ ਲੋਕ ਸਭਾ ਬਠਿੰਡਾ ਤੋਂ ਬੀਬਾ ਜੀ ਮਤਲਬ ਕਿ ਐਮਪੀ ਦੀ ਸੀਟ ਤੇ ਇਲੈਕਸ਼ਨ ਲੜ ਰਹੇ ਨੇ, ਅਸੀਂ ਉਹਨਾਂ ਦੇ ਵਿਰੋਧ ਤੇ ਸਵਾਲ ਜਵਾਬ ਕਰਨ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਹਾਂ। ਤੇ ਅਸੀਂ ਉਹਨਾਂ ਕੋਲ ਪੰਜ ਚਾਰ ਸਵਾਲ ਹੀ ਕਰਨੇ ਜਿਹੜੇ ਸੰਯੁਕਤ ਮੋਰਚੇ ਵੱਲੋਂ ਹੈਗੇ ਨੇ। ਇਹਨਾਂ ਨੇ ਮੋਦੀ ਸਾਹਿਬ ਦਾ ਨਾਅਰਾ ਬੇਟੀ ਬਚਾਓ ਬੇਟੀ ਪੜ੍ਹਾਓ, ਦੇਖੋ ਇਹਨਾਂ ਨੇ ਸਾਡੇ ਦਿੱਲੀ ਵਿੱਚ ਮਹਿਲਾ ਨਾਲ ਬੇਸ਼ਰਮ ਇਹਨਾਂ ਦੇ ਐਮਪੀ ਨੇ ਕੀਤੀ, ਉਹਨਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਦਵਾਇਆ, ਉਹਨੂੰ ਕੋਈ ਸਜ਼ਾ ਨਹੀਂ ਦਿੱਤੀ, ਕੁਛ ਨਹੀਂ ਦਿੱਤਾ। ਇਹ ਇਹਨਾਂ ਦਾ ਨਾਅਰਾ ਹੈ, ਇਹ ਕਿਹੋ ਜਿਹਾ ਨਾਅਰਾ ਇਹਨਾਂ ਦਾ ਜੀ? ਇਹ ਤਾਂ ਸਿਰਫ ਦੇਸ਼ ਨੂੰ ਲੁੱਟ ਰਹੇ ਨੇ, ਕੋਆਪਰੇਟ ਘਰਾਣਿਆਂ ਦੀ ਇਹ ਸਰਕਾਰ ਹੈ, ਇਹ ਜਨਤਾ ਦੀ ਨਹੀਂ ਸਰਕਾਰ।
ਹਾਂਜੀ,
ਹਾਂਜੀ, ਬੋਲੋ ਜੀ।
ਅੱਜ ਜੀ ਅਸੀਂ ਜਦੋਂ ਇੱਥੇ ਵਿਰੋਧ ਕਰਨ ਸਰਾਵਾਂ ਆਏ ਜੀ, ਜਿਹੜਾ ਸਰਾਵਾਂ ਜਥੇਦਾਰ ਜਿਹਦੇ ਘਰੇ ਆ ਰਹੇ ਆ, ਮੈਂ ਉਹਦਾ ਨਾਂ ਨਹੀਂ ਜਾਣਦਾ, ਪਤਾ ਨਹੀਂ ਕੀ ਹੈ ਜੀ, ਇਹਨਾਂ ਨੂੰ ਮੇਰੇ ਨਾਲ ਦੇ, ਹਾਂਜੀ, ਖਾਲਸਾ ਕਹਿੰਦੇ ਆ ਜੀ। ਉਹਨੇ ਮੈਨੂੰ ਫੋਨ ਕੀਤਾ, ਕਹਿੰਦਾ ਇੰਦਰਜੀਤ ਬੋਲਦਾ? ਮੈਂ ਕਿਹਾ ਹਾਂ ਜੀ, ਇੰਦਰਜੀਤ ਬੋਲਦਾ। ਕਹਿੰਦਾ ਜੇ ਜੱਟਾ ਸਾਡੇ ਇੱਥੇ ਆ ਰਹੀ ਹੈ ਬੀਜੇਪੀ ਵਾਲੀ, ਜੇ ਤੁਸੀਂ ਇੱਥੇ ਵਿਰੋਧ ਕੀਤਾ ਤੇ ਅਸੀਂ ਤੁਹਾਡੀਆਂ ਲੱਤਾਂ ਤੋੜ ਕੇ ਹੀ ਘੱਲਾਂਗੇ। ਤੇ ਮੈਂ ਕਿਹਾ ਅਸੀਂ ਲੱਤਾਂ ਤੁੜਾਉਣ ਹੀ ਆਏ ਆ। ਇਹਦਾ ਅਸੀਂ ਐਕਸ਼ਨ ਸੰਯੁਕਤ ਮੋਰਚੇ ਦੀ ਮੀਟਿੰਗ 'ਚ ਰੱਖਾਂਗੇ, ਇਹਦੇ ਤੇ ਅਸੀਂ ਸਖਤ ਤੋਂ ਸਖਤ ਐਕਸ਼ਨ ਲਾਵਾਂਗੇ ਤੇ ਸਾਡੀ ਪੰਜਾਬ ਦੀ ਟੀਮ ਨੂੰ ਵੀ ਇਹ ਦੱਸਾਂਗੇ ਵੀ ਇੱਕ ਇਹੋ ਜਿਹਾ ਸਾਨੂੰ ਇਨਸਾਨ ਸਾਡੇ ਪਿੰਡ 'ਚ ਹੀ ਕਹਿੰਦਾ ਵੀ ਲੱਤਾਂ ਤੋੜਾਂਗੇ, ਤੇ ਲੱਤਾਂ ਤੋੜਨ ਦਾ ਅਸੀਂ ਇਹਨਾਂ ਨੂੰ ਹਿਸਾਬ ਕਿਤਾਬ ਇਹਨਾਂ ਤੋਂ ਲਾਵਾਂਗੇ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੀਰ ਜੀ ਅਸੀਂ ਜੋ ਲੋਕ ਸਭਾ ਬਠਿੰਡਾ ਤੋਂ ਬੀਬਾ ਜੀ ਮਤਲਬ ਕਿ ਐਮਪੀ ਦੀ ਸੀਟ ਤੇ ਇਲੈਕਸ਼ਨ ਲੜ ਰਹੇ ਨੇ, ਅਸੀਂ ਉਹਨਾਂ ਦੇ ਵਿਰੋਧ ਤੇ ਸਵਾਲ ਜਵਾਬ ਕਰਨ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਹਾਂ। ਤੇ ਅਸੀਂ ਉਹਨਾਂ ਕੋਲ ਪੰਜ ਚਾਰ ਸਵਾਲ ਹੀ ਕਰਨੇ ਜੋ ਸੰਯੁਕਤ ਮੋਰਚੇ ਵੱਲੋਂ ਹੈਗੇ ਨੇ। ਇਹਨਾਂ ਨੇ ਮੋਦੀ ਸਾਹਿਬ ਦਾ ਨਾਅਰਾ ਬੇਟੀ ਬਚਾਓ ਬੇਟੀ ਪੜ੍ਹਾਓ। ਦੇਖੋ, ਇਹਨਾਂ ਨੇ ਸਾਡੇ ਦਿੱਲੀ ਵਿੱਚ ਮਹਿਲਾ ਨਾਲ ਬੇਸ਼ਰਮ ਇਹਨਾਂ ਦੇ ਐਮਪੀ ਨੇ ਕੀਤੀ, ਉਹਨਾਂ ਨੂੰ ਹਾਲੇ ਤੱਕ ਇਨਸਾਫ ਨਹੀਂ ਦਵਾਇਆ, ਉਹਨੂੰ ਕੋਈ ਸਜ਼ਾ ਨਹੀਂ ਦਿੱਤੀ, ਕੁਛ ਨਹੀਂ ਦਿੱਤਾ। ਇਹ ਇਹਨਾਂ ਦਾ ਨਾਅਰਾ ਹੈ, ਇਹ ਕਿਹੋ ਜਿਹਾ ਨਾਅਰਾ ਇਹਨਾਂ ਦਾ ਜੀ? ਇਹ ਤਾਂ ਸਿਰਫ ਦੇਸ਼ ਨੂੰ ਲੁੱਟ ਰਹੇ ਨੇ। ਕੋਆਪਰੇਟ ਘਰਾਣਿਆਂ ਦੀ ਇਹ ਸਰਕਾਰ ਏ, ਇਹ ਜਨਤਾ ਦੀ ਨਹੀਂ ਸਰਕਾਰ। ਜੇ ਇਹ ਅਡਾਨੀਆਂ ਅੰਬਾਨੀਆਂ ਦੇ ਕਰਜ਼ੇ ਮਾਫ ਕਰ ਸਕਦੀ ਹੈ ਤੇ ਕਿਸਾਨਾਂ ਦੇ ਕਿਉਂ ਨਹੀਂ ਕਰ ਸਕਦੀ? ਜੇ ਇਹਨਾਂ ਨੇ ਸਾਡੇ ਤਿੰਨ ਕਾਨੂੰਨ ਬਣਾਏ, ਇਹਨਾਂ ਨੇ ਆਪਦੀ ਮਰਜ਼ੀ ਨਾਲ ਬਣਾਏ, ਆਪਦੀ ਮਰਜ਼ੀ ਨਾਲ ਹੀ ਵਾਪਸ ਲਏ ਨੇ। ਜੇ ਉਸ ਤੇ ਇਹਨਾਂ ਕਮੇਟੀ ਬਣਾਈ ਏ, ਉਹ ਵੀ ਇਹਨਾਂ ਨੇ ਆਪਦੀ ਬਣਾਈ ਏ। ਸਾਨੂੰ ਇਹਨਾਂ ਸਿਰਫ ਭਰੋਸੇ 'ਚ ਲੈ ਗਏ, ਸਾਡੇ ਨਾਲ ਇਹਨਾਂ ਇੱਕ ਤਰ੍ਹਾਂ ਦੀ ਠੱਗੀ ਮਾਰੀ ਏ। ਇਸ ਦਾ ਅਸੀਂ ਵਿਰੋਧ ਕਰਨੇ ਆ, ਪੂਰੀ ਤਰ੍ਹਾਂ ਵਿਰੋਧ ਕਰਾਂਗੇ। ਜਿੱਥੇ ਵੀ ਇਹਨਾਂ ਦੇ ਐਮਪੀ ਆਉਣਗੇ, ਅਸੀਂ ਉਹਨਾਂ ਦੇ ਕੋਲ ਸਵਾਲ ਜਵਾਬ ਪੁੱਛਾਂਗੇ, ਸਾਇਲੈਂਟ ਹੋ ਕੇ ਪੁੱਛਾਂਗੇ। ਜੇ ਅਗਰ ਸਾਡਾ ਸਵਾਲ ਜਵਾਬ ਨਹੀਂ ਦਿੰਦੇ, ਅਸੀਂ ਫਿਰ ਇਹਨਾਂ ਦੇ ਖਿਲਾਫ ਨਾਅਰਾਬਾਜ਼ੀ ਕਰਾਂਗੇ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਗੱਲ ਨਹੀਂ, ਅਸੀਂ ਇੱਥੇ ਹੀ ਖੜਨਗੇ। ਮੁਰਦਾਬਾਦ।
ਲੱਤਾਂ ਤੋੜਨ ਵਾਲਿਆਂ ਨੂੰ ਜਵਾਬ ਦੇਵਾਂਗੇ। ਮੁਰਦਾਬਾਦ, ਮੁਰਦਾਬਾਦ। ਜਿਹੜਾ ਸਾਨੂੰ ਵਾਲਾ ਲੱਤਾਂ ਤੋੜਾਂਗੇ, ਉਹਨੂੰ ਜਵਾਬ ਦੇਵਾਂਗੇ। ਮੁਰਦਾਬਾਦ, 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 ਮੁਰਦਾਬਾਦ। ਬੀਜੇਪੀ ਮੁਰਦਾਬਾਦ, ਬੀਜੇਪੀ ਮੁਰਦਾਬਾਦ। ਉਹ ਉੱਥੇ ਕੀ ਕਰਦਾ ਤੂੰ? ਇੱਧਰ ਆ। ਨਾਰੇ ਲਾ ਤੂੰ। ਮੁਰਦਾਬਾਦ, ਮੁਰਦਾਬਾਦ, ਬੀਜੇਪੀ ਮੁਰਦਾਬਾਦ। ਲਖਵੀਰ ਕੌਰ ਦੀ ਸਾਨੂੰ ਨਿਆਂ ਦਿਓ, ਸਾਡੇ ਸ਼ੁਭਜੀਤ ਦਾ ਨਿਆਂ ਦਿਓ, ਸਾਡੇ ਜਿਨ੍ਹਾਂ ਦੇ ਗੋਲੀਆਂ ਚਲਾਈਆਂ, 400 ਸ਼ਹੀਦ ਕੀਤਾ, ਨਿਆਂ ਦਿਓ।
ਬੀਜੇਪੀ ਸਰਕਾਰ ਮੁਰਦਾਬਾਦ,
ਜਿਹੜੇ ਮੁਰਦਾਬਾਦ, ਮੁਰਦਾਬਾਦ,
ਬੀਜੇਪੀ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਬੀਜੇਪੀ ਸਰਕਾਰ।
ਮੁਰਦਾਬਾਦ, ਮੁਰਦਾਬਾਦ। ਸਾਡੇ ਜਿਹੜਾ ਲਖਵੀਰਪੁਰ ਖੀਰੀ ਸਾਡੇ ਕਿਸਾਨ ਸ਼ਹੀਦ ਕੀਤੇ ਆ, ਉਹਨੂੰ ਲਖਵੀਰਪੁਰ ਵਾਲਿਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ।
ਲੰਬੀ ਵਾਲਿਆਂ ਨੂੰ ਪੁੱਛ ਲਿਓ, ਹੋਰ ਕਿਸੇ ਨੂੰ ਨਹੀਂ।
ਜੇ ਉਹਨਾਂ ਰੋਕ ਕੇ ਕਹੋ ਤਾਂ ਜੇ ਉਹਨਾਂ ਨਾਲ ਗੱਲਬਾਤ ਤਾਂ ਕਰੋ। ਹੈਂ? ਭੱਜ ਗਈ। ਉਹ ਆਉਂਦੇ ਮਾੜਾ ਜਿਹਾ ਜ਼ੋਰ ਲਾ ਕੇ ਕਰਿਆ ਕਰੋ ਯਾਰ, ਜਦੋਂ ਨੇੜੇ ਆਊਗੀ ਉਦੋਂ ਪੂਰਾ ਸਵਾਗਤ ਕਰਿਆ ਕਰੋ।
ਜਾਂ ਕਿਵੇਂ ਅਸੀਂ ਰੰਗਲਾ ਪੰਜਾਬ ਬਣਾਉਣਾ, ਕਿਵੇਂ ਆਪਾਂ ਲੋਕਾਂ ਦਾ ਜੀਵਨ ਪੱਧਰ ਉੱਚਾ ਚੱਕਣਾ, ਕੋਈ ਪਲਾਨ ਤਾਂ ਹੋਵੇ, ਕੋਈ ਸਕੀਮ ਤਾਂ ਦੱਸੋ ਵੀ ਕਿਹਦੇ ਨਾਲ ਕਿਵੇਂ ਕਰੋਗੇ ਤੁਸੀਂ। ਪਰ ਉਹ ਤਾਂ ਹੁਣ 5 ਦਿਨ ਇੱਥੇ ਰਹਿੰਦੇ ਆ ਪੰਜਾਬ 'ਚ, 25 ਦਿਨ ਉਹ ਬਾਹਰ ਰਹਿੰਦੇ ਆ, ਪ੍ਰਚਾਰ ਕਰਦੇ ਆ ਆਪਦੀ ਪਾਰਟੀ ਦਾ ਵੀ ਕਿਸੇ ਨਾ ਕਿਸੇ ਹੋਰ ਸੂਬੇ 'ਚ ਹੋ ਸਕਦਾ ਸਾਨੂੰ ਕਿਤੇ ਨਾ ਕਿਤੇ ਇੱਕ ਮੌਕਾ ਮਿਲ ਹੀ ਜਾਵੇ ਕਿਤੇ ਨਾ ਕਿਤੇ। ਇੱਥੋਂ ਦਾ ਜਿਹੜਾ ਖਜ਼ਾਨਾ ਹੈ ਉਹ ਵਰਤ ਰਹੇ ਆ ਬਾਹਰਲੇ ਸੂਬਿਆਂ ਦੀ ਕੰਪੇਨ ਵਾਸਤੇ। ਕੇਜਰੀਵਾਲ ਸਾਹਿਬ ਨੂੰ ਉਹਨਾਂ ਨੇ ਜਹਾਜ਼ ਲੈ ਕੇ ਦੇਤਾ, ਆਪ ਉਹ ਹੈਲੀਕਾਪਟਰ ਤੇ ਹੁੰਦੇ ਨੇ। ਬਾਹਰਲੇ ਸੂਬਿਆਂ ਦੇ ਵਿੱਚ, ਤਾਮਿਲਨਾਡੂ ਦੇ ਵਿੱਚ ਉਹਨਾਂ ਦੀ ਭਾਸ਼ਾ 'ਚ ਇਸ਼ਤਿਹਾਰ ਦਿੰਦੇ ਨੇ। ਉੱਥੇ ਮੁੱਖ ਮੰਤਰੀ ਦੀ ਫੋਟੋ, ਆਪਣੇ ਮੁੱਖ ਮੰਤਰੀ ਦੀ ਫੋਟੋ ਦਾ ਦੱਸੋ ਕੇਰਲਾ 'ਚ ਜਾਂ ਤਾਮਿਲਨਾਡੂ ਦੇ ਵਿੱਚ ਕੀ ਕੰਮ ਹੈ। ਇਹ ਪੰਜਾਬ ਦੇ ਮੁੱਖ ਮੰਤਰੀ ਹੈ, ਇਹਨਾਂ ਨੇ ਪੰਜਾਬ 'ਚੋਂ ਨਸ਼ਾ ਹਟਾਤਾ, ਇਹਨਾਂ ਨੇ ਸਾਰੀ ਕਰਪਸ਼ਨ ਹਟਾਤੀ, ਉੱਥੇ ਰੰਗਲਾ ਪੰਜਾਬ ਬਣਿਆ ਪਿਆ ਕਿਉਂਕਿ ਉੱਥੇ ਸਾਡੀ ਸਰਕਾਰ ਹੈ। ਹੁਣ ਆਪਾਂ ਨੂੰ ਉਹ ਪੜ੍ਹਨਾ ਨਹੀਂ ਆਉਂਦਾ ਤੇ ਉੱਥੋਂ ਵਾਲਿਆਂ ਨੂੰ ਪਤਾ ਨਹੀਂ ਵੀ ਪੰਜਾਬ 'ਚ ਕੀ ਹੋ ਰਿਹਾ। ਇਹਨਾਂ ਨੂੰ ਆਏਂ ਆ ਵੀ ਆਈਂ ਸਾਡਾ ਦਾਅ ਕਿਤੇ ਨਾ ਕਿਤੇ ਲੱਗ ਜੂ, ਸਾਨੂੰ ਇੱਕ ਮੌਕਾ ਕਿਸੇ ਨਾ ਕਿਸੇ ਹੋਰ ਸੂਬੇ 'ਚ ਮਿਲ ਜੂ, ਫਿਰ ਅਸੀਂ ਉਹਨਾਂ ਦੇ ਖਜ਼ਾਨੇ ਨਾਲ ਬੁੱਲੇ ਵੱਢਾਂਗੇ।
ਹੁਣ ਬਾਹਰ ਤੁਸੀਂ ਦੇਖੋ ਵੀ ਰਾਜਸਥਾਨ ਦੇ ਵਿੱਚ ਰਾਘਵ ਚੱਢਾ ਜੀ ਦਾ ਵਿਆਹ ਹੋਇਆ, ਇੱਥੋਂ ਦੇ 4000 ਪੁਲਿਸ ਵਾਲਿਆਂ ਦਾ ਤੇ ਸਮੇਤ ਗੱਡੀਆਂ, ਉੱਥੇ ਕੀ ਕੰਮ ਸੀਗਾ? ਇਸ ਕਰਕੇ ਕਿ ਉਹਨਾਂ ਕੋਲੇ ਕੋਈ ਹੋਰ ਸੋਰਸ ਹੀ ਨਹੀਂ ਹੈਗਾ। ਉਹ ਪੰਜਾਬ ਨੂੰ ਇੱਕ ਵਸੀਲੇ ਵਜੋਂ ਵਰਤ ਰਹੇ ਆ। ਉਹਨਾਂ ਨੂੰ ਇਹ ਆ ਵੀ ਪੰਜਾਬ ਸਾਡੇ ਕਬਜ਼ੇ 'ਚ ਆ ਗਿਆ, ਇੱਥੋਂ ਦਾ ਖਜ਼ਾਨਾ ਸਾਡੇ ਕਬਜ਼ੇ 'ਚ ਆ ਗਿਆ, ਇਸੇ ਦੇ ਖਜ਼ਾਨੇ ਦੇ ਸਿਰ ਤੇ ਅਸੀਂ ਬਾਕੀ। ਭਾਰਤੀ ਜਨਤਾ, ਅੱਜ ਜੇ ਪੰਜਾਬ ਦੇ ਵਿੱਚ ਦੁਬਾਰਾ ਵੋਟਾਂ ਪੈ ਜਾਣ, ਕੋਈ ਝਾੜੂ ਦੀ ਸਰਕਾਰ ਨੂੰ ਦੁਬਾਰਾ ਨਹੀਂ ਚੁਣੂਗਾ। ਆਪਣੇ ਐਗਰੀਕਲਚਰ ਮਿਨਿਸਟਰ ਮੈਨੂੰ ਨਹੀਂ ਪਤਾ ਕੀ ਕਹਿ ਕੇ ਵੋਟਾਂ ਮੰਗ ਰਹੇ ਆ। ਇਹਨਾਂ ਨੇ ਕਿਹਾ ਸੀਗਾ ਕਿ ਵੀ ਅਸੀਂ ਜਦੋਂ ਆਹ ਹੜ੍ਹ ਆਏ ਆ, ਉਹਦਾ ਮੁਆਵਜ਼ਾ ਦੇਵਾਂਗੇ, ਫਸਲਾਂ ਦਾ ਮੁਆਵਜ਼ਾ ਵੀ ਦੇਵਾਂਗੇ, ਘਰਾਂ ਦਾ ਵੀ ਦੇਵਾਂਗੇ, ਪਸ਼ੂਆਂ ਦਾ ਵੀ ਦੇਵਾਂਗੇ, ਮੁਰਗੀਆਂ ਦਾ ਵੀ ਦੇਵਾਂਗੇ, ਆਂਡਿਆਂ ਦਾ ਵੀ ਮੁਆਵਜ਼ਾ ਦੇਵਾਂਗੇ, ਤੇ ਕਾਸੇ ਦਾ ਮੁਆਵਜ਼ਾ ਨਹੀਂ ਮਿਲਿਆ। ਸੋ ਪਹਿਲਾਂ ਇਹ ਕਹਿੰਦੇ ਹੁੰਦੇ ਸੀ ਵੀ ਸਾਨੂੰ ਤਾਂ ਗਰਦੌਰੀ ਵੀ ਕਰਾਉਣ ਦੀ ਲੋੜ ਨਹੀਂ, ਅਸੀਂ ਤਾਂ ਬਿਨਾਂ ਗਰਦੌਰੀ ਤੋਂ ਹੀ ਪੈਸੇ ਦੇ ਦਿਆ ਕਰਾਂਗੇ, ਜਦੋਂ ਅਸੀਂ ਤਾਂ ਗਰਦੌਰੀ ਵੀ ਨਹੀਂ ਕਰਾਉਂਦੇ। ਪਰ ਹੁਣ ਗਰਦੌਰੀ ਕਰਾ ਕੇ ਵੀ ਨਹੀਂ ਕੁਛ ਹੋਇਆ। ਕਿਉਂ? ਕਿਉਂਕਿ ਇਹਨਾਂ ਨੇ ਜਿਹੜੇ ਵੀ ਕੰਮ ਕਰਨੇ ਆ, ਆਪਦੀ ਜ਼ਬਾਨ ਨਾਲ ਹੀ ਕਰਨੇ ਆ। ਜ਼ਬਾਨ ਹਿਲਾਤੀ ਵੀ ਨਸ਼ਾ ਖਤਮ ਕਰ ਦਿਆਂਗੇ, ਜ਼ਬਾਨ ਹਿਲਾਤੀ ਰੰਗਲਾ ਪੰਜਾਬ ਬਣਾ ਦਿਆਂਗੇ। ਕਹਿੰਦੇ ਸੀ ਵੀ ਜਿਹੜੇ ਤੀਰਥ ਯਾਤਰੀ ਜਦੋਂ ਗੱਡੀਆਂ ਤੇ ਨਹੀਂ ਸੀ ਜਾ ਸਕਦੇ, ਗੱਡੀਆਂ ਨਹੀਂ ਸੀ ਮਿਲੀਆਂ, ਤਾਂ ਉਦੋਂ ਕਹਿੰਦੇ ਸੀ ਵੀ ਅਸੀਂ ਹਵਾਈ ਜਹਾਜ਼ ਰਾਹੀਂ ਤੀਰਥ ਯਾਤਰਾ ਕਰਾਇਆ ਕਰਾਂਗੇ। ਦੱਸੋ ਕਿਹੜੇ ਨੂੰ ਕਰਾਤੀ? ਉਹ ਜਿਵੇਂ ਜੀ ਕਰਦਾ, ਜਿਵੇਂ ਕਹਿੰਦੇ ਆ ਵੀ ਜਿਹਦੀ ਜ਼ਬਾਨ ਚੱਲਦੀ ਆ, ਉਹਦੇ ਸੱਤ ਹਲ ਚੱਲਦੇ ਆ। ਸੋ ਆਏਂ ਜ਼ਬਾਨ ਹਿਲਾਉਣ ਨਾਲ ਕੰਮ ਨਹੀਂ ਹੁੰਦੇ। ਮੋਦੀ ਸਾਹਿਬ ਨੇ ਕਿਹਾ ਕਿ ਮੈਂ 2047 ਤੱਕ ਭਾਰਤ ਨੂੰ ਵਿਕਸਿਤ ਭਾਰਤ ਬਣਾ ਦੂੰਗਾ। ਕਿਉਂ ਕਿਹਾ? ਕਿਉਂਕਿ ਉਹਨਾਂ ਨੂੰ ਪਤਾ ਵੀ 23 ਸਾਲ ਤੱਕ ਸਾਡੀ ਸਰਕਾਰ ਕਿਤੇ ਨਹੀਂ ਗਈ। ਉਹਨਾਂ ਨੇ ਪਲਾਨ ਵੀ ਬਣਾ ਰੱਖਿਆ ਵੀ ਕਿਵੇਂ ਭਾਰਤ ਨੂੰ ਵਿਕਸਿਤ ਭਾਰਤ ਕਰਨਾ ਹੈ। ਜਿੱਥੇ ਬੀਜੇਪੀ ਦੀ ਇੱਕ ਟੀਮ ਕੰਪੇਨ ਤੇ ਨਿਕਲੀ ਹੋਈ ਹੈ, ਇਲੈਕਸ਼ਨਾਂ ਵਾਸਤੇ ਵੋਟਾਂ ਮੰਗ ਰਹੀ ਹੈ, ਉੱਥੇ ਹੀ ਬੀਜੇਪੀ ਦੀ ਇੱਕ ਟੀਮ ਪਿੱਛੇ ਬੈਠ ਕੇ ਪਲਾਨ ਬਣਾ ਰਹੀ ਹੈ ਵੀ ਕਿਵੇਂ ਭਾਰਤ ਨੂੰ ਆਪਾਂ ਵਿਕਸਿਤ ਕਰਨਾ ਹੈ ਤੇ ਕਿਵੇਂ 2047 ਤੱਕ ਆਪਾਂ ਇੱਕ ਡਿਵੈਲਪਡ ਨੇਸ਼ਨ ਬਣਨਾ ਹੈ। ਤੋ ਇਹ ਸਾਰੀਆਂ ਚੀਜ਼ਾਂ ਪਲਾਨ ਨਾਲ ਤੇ ਸਹੀ ਵਿਉਂਤਬੰਦੀ ਨਾਲ ਹੀ ਹੁੰਦੀਆਂ, ਜ਼ਬਾਨ ਹਿਲਾਉਣ ਨਾਲ ਨਹੀਂ ਹੁੰਦੀਆਂ। ਜਿੰਨਾ ਇੱਥੇ ਸੜਕਾਂ ਦਾ ਨੈਟਵਰਕ ਹੈ, ਭਾਵੇਂ ਨਵੀਆਂ ਨਵੀਆਂ ਟ੍ਰੇਨਾਂ ਚੱਲੀਆਂ, ਬੁਲੇਟ ਟ੍ਰੇਨਾਂ ਚੱਲੀਆਂ, ਰੇਲਵੇ ਸਟੇਸ਼ਨ ਨਵੇਂ ਬਣੇ ਹੈ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ ਚੱਲੀਆਂ, ਸਾਰੇ ਸੂਬਿਆਂ ਦੇ ਵਿੱਚ ਏਮਸ ਬਣੇ ਹੈ, ਸਾਰੀਆਂ ਸਕੀਮਾਂ ਸੈਂਟਰ ਗਵਰਨਮੈਂਟ ਦੀਆਂ। ਕਿੰਨੀ
ਹਾਂਜੀ।
ਮੈਡਮ, ਬੀਜੇਪੀ ਉਮੀਦਵਾਰਾਂ ਦਾ ਪੰਜਾਬ ਦੇ ਵਿੱਚ ਭਾਰੀ ਵਿਰੋਧ ਹੋ ਰਿਹਾ ਹੈ। ਇੱਥੇ ਵੀ ਜਿਹੜੇ ਉਹ ਕਿਸਾਨ ਆ, ਉਹ ਕਹਿੰਦੇ ਅਸੀਂ ਗੱਲ ਕਰਨੀ ਆ ਉਮੀਦਵਾਰ ਨਾਲ, ਅਸੀਂ ਕੋਈ ਹੁੱਲੜਬਾਜ਼ੀ ਨਹੀਂ ਕਰਨੀ। ਫੇਰ ਮਤਲਬ ਤੁਸੀਂ ਗੱਲ ਕਿਉਂ ਨਹੀਂ ਉਹਨਾਂ ਨਾਲ ਕਰ ਰਹੇ ਜਿਹੜੇ ਕਿਸਾਨ ਇੱਥੇ ਇੰਨੇ ਇਕੱਠੇ ਹੋਏ ਆ?
ਇਸ ਕਰਕੇ ਗੱਲ ਨਹੀਂ ਕਰ ਰਹੀ ਕਿਉਂਕਿ ਉਹ ਕਿਸਾਨ ਨਹੀਂ ਹੈਗੇ, ਉਹ ਆਮ ਆਦਮੀ ਪਾਰਟੀ ਵੱਲੋਂ ਤੇ ਅਕਾਲੀ ਦਲ ਵੱਲੋਂ ਘਬਰਾਹਟ ਦੇ ਵਿੱਚ ਛੱਡੇ ਹੋਏ ਆਪਦੇ ਬੰਦੇ ਆ। ਅਸੀਂ ਕਿਉਂ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਬੰਦਿਆਂ ਨਾਲ? ਅਸੀਂ ਕਿਉਂ ਗੱਲ ਕਰੀਏ ਅਕਾਲੀ ਦਲ ਦੇ ਬੰਦਿਆਂ ਨਾਲ? ਅਸੀਂ ਕੰਪੇਨ ਚਲਾਉਣੀ ਹੈ, ਅਸੀਂ ਪਰਮਿਸ਼ਨ ਲੈਂਦੇ ਹਾਂ ਜਿਹੜੀ ਵੀ ਜਗ੍ਹਾ ਤੇ ਅਸੀਂ ਕੰਪੇਨ ਕਰਦੇ ਹਾਂ। ਸਾਡੇ ਸਪੀਕਰ ਦੀ ਵੀ ਪਰਮਿਸ਼ਨ ਹੁੰਦੀ ਹੈ, ਸਾਡੀ ਜਗ੍ਹਾ ਦੀ ਵੀ ਪਰਮਿਸ਼ਨ ਹੁੰਦੀ ਹੈ। ਪਰਮਿਸ਼ਨ ਦਾ ਮਤਲਬ ਇਹ ਹੁੰਦਾ ਹੈ, ਉਹ ਇਸ ਕਰਕੇ ਦਿੱਤੀ ਜਾਂਦੀ ਹੈ ਵੀ ਜਿੱਥੇ ਇੱਕ ਕੈਂਡੀਡੇਟ ਕੰਪੇਨ ਕਰ ਰਿਹਾ ਹੋਵੇ, ਉੱਥੇ ਕੋਈ ਦੂਜਾ ਕੈਂਡੀਡੇਟ ਉਹਦੇ ਵਿਰੁੱਧ ਕੰਪੇਨ ਨਾ ਕਰੇ, ਇਸ ਕਰਕੇ ਦਿੱਤੀ ਜਾਂਦੀ ਹੈ। ਤੇ ਸਾਡੇ ਵਿਰੁੱਧ ਸਪੀਕਰ ਲਾ ਕੇ ਬਿਨਾਂ ਪਰਮਿਸ਼ਨ ਤੋਂ ਕੰਪੇਨ ਹੋ ਰਹੀ ਹੈ। ਪੁਲਿਸ ਮੈਨੂੰ ਨਹੀਂ ਪਤਾ ਕੀ ਕਰ ਰਹੀ ਹੈ, ਪਰ ਅਸੀਂ ਜਦੋਂ ਪਰਮਿਸ਼ਨ ਲੈ ਕੇ ਸਪੀਕਰ ਲਾਉਂਦੇ ਆ, ਸਾਡੇ ਖਿਲਾਫ 7 ਸਪੀਕਰ ਬਿਨਾਂ ਪਰਮਿਸ਼ਨ ਤੋਂ ਕਿਉਂ ਲੱਗਦੇ ਆ? ਇਹ ਪ੍ਰਸ਼ਾਸਨ ਤੋਂ ਤੁਸੀਂ ਪੁੱਛੋ। ਅਸੀਂ ਉਹਨਾਂ ਨਾਲ ਕੋਈ ਗੱਲ ਨਹੀਂ ਕਰਨੀ। ਅਸੀਂ ਕਿਉਂ ਆਮ ਆਦਮੀ ਪਾਰਟੀ ਵਾਲਿਆਂ ਨਾਲ ਗੱਲ ਕਰੀਏ?
ਮੈਡਮ, ਤੁਸੀਂ ਅਕਾਲੀ ਦਲ ਨਾਲ ਅਲਾਇੰਸ ਕੀਤਾ ਸੀ, ਉਦੋਂ ਮਤਲਬ ਤੁਸੀਂ 3 ਸੀਟਾਂ ਲੈਂਦੇ ਸੀ, ਤੁਹਾਡਾ ਸ਼ਹਿਰਾਂ ਦੇ ਵਿੱਚ ਪ੍ਰਭਾਵ ਜ਼ਿਆਦਾ ਸੀ, ਉਹਨਾਂ ਦਾ ਪਿੰਡਾਂ ਦੇ ਵਿੱਚ ਸੀ। ਪਰ ਅੱਜ ਜਿਹੜਾ ਤੁਹਾਡਾ ਅਲਾਇੰਸ ਟੁੱਟ ਚੁੱਕਿਆ ਹੈ ਤੇ ਅਕਾਲੀ ਦਲ ਦੇ ਨਾਲ ਜਿਹੜਾ ਅਲਾਇੰਸ ਟੁੱਟਿਆ, ਇਹਦੇ ਨਾਲ ਤੁਹਾਡੀ ਬੀਜੇਪੀ ਨੂੰ ਘਾਟਾ ਨਾ ਪਊਗਾ?
ਨਹੀਂ, ਬੀਜੇਪੀ ਨੂੰ ਕੋਈ ਘਾਟਾ ਨਹੀਂ ਪਿਆ, ਅਕਾਲੀ ਦਲ ਨੂੰ ਘਾਟਾ ਪਊਗਾ। ਅਕਾਲੀ ਦਲ ਵਾਸਤੇ ਅਸੀਂ ਵੈਂਟੀਲੇਟਰ ਸੀਗੇ, ਠੀਕ ਹੈ, ਜਿਹਦੇ ਸਿਰ ਤੇ ਅਕਾਲੀ ਦਲ ਦੀ ਜਾਨ ਬਚੀ ਵੀ ਸੀ। ਤੁਹਾਡੇ ਖਾਸ ਕਰਕੇ ਇਸ ਲੋਕ ਸਭਾ ਦੇ ਜਿਹੜੇ ਕੈਂਡੀਡੇਟ ਹੈਗੇ ਆ ਅਕਾਲੀ ਦਲ ਦੇ, ਉਹ ਬੀਜੇਪੀ ਦੇ ਸਿਰ ਤੇ ਹੀ ਸਰਵਾਈਵ ਕਰਦੇ ਸੀ, ਤੇ ਹੁਣ ਉਹਨਾਂ ਨੂੰ ਭਾਜੜਾਂ ਪਈਆਂ ਵੀ ਆ ਜਦੋਂ ਬੀਜੇਪੀ ਦਾ ਅਲਾਇੰਸ ਟੁੱਟ ਗਿਆ। ਸੋ ਸਾਨੂੰ ਨਹੀਂ ਘਾਟਾ ਪੈਂਦਾ, ਘਾਟਾ ਅਕਾਲੀ ਦਲ ਨੂੰ ਪਊਗਾ।
ਤੁਸੀਂ ਮੁੱਦਿਆਂ ਤੇ ਇਲੈਕਸ਼ਨ ਲੜਦੇ ਹੋ ਵੀ ਅਸੀਂ ਆਹ ਕੀਤਾ ਸੀ, ਆਹ ਕੀਤਾ, ਪਰ ਜਿਹੜੇ ਹਰਸਿਮਰਤ ਕੌਰ ਬਾਦਲ ਇੱਥੋਂ ਇਲੈਕਸ਼ਨ ਲੜ ਰਹੇ ਆ, ਉਹ ਕਹਿੰਦੇ ਏਮਜ਼ ਮੈਂ ਲੈ ਕੇ ਆਇਆ, ਇੱਥੇ ਸੈਂਟਰਲ ਯੂਨੀਵਰਸਿਟੀ ਬਠਿੰਡੇ ਦੇ ਵਿੱਚ ਮੈਂ ਬਣਾਈ ਹੈ, ਸੜਕਾਂ ਦਾ ਜਾਲ ਮੈਂ ਵਿਛਾਇਆ, ਪੁਲ ਇੱਥੇ ਮੈਂ ਬਣਾਇਆ। ਉਹ ਸਾਰਾ ਕੁਝ ਕਹਿੰਦੇ ਵੀ ਇਹ ਤਾਂ ਕੁਝ ਮੈਂ ਐਮਪੀ ਹੋਣ ਦੇ ਨਾਤੇ ਮੈਂ ਸਾਰਾ ਕੁਝ ਕੀਤਾ। ਫਿਰ ਤੁਸੀਂ ਮਤਲਬ ਕਿਹੜੇ ਮੁੱਦਿਆਂ ਤੇ ਇਲੈਕਸ਼ਨ ਲੜਦੇ ਹੋ?
ਮੈਨੂੰ ਇਹ ਦੱਸੋ ਵੀ ਏਮਜ਼ ਹਿਮਾਚਲ 'ਚ ਵੀ ਬਣਿਆ, ਏਮਜ਼ ਜੰਮੂ ਕਸ਼ਮੀਰ 'ਚ ਵੀ ਬਣਿਆ, ਏਮਜ਼ ਹਰਿਆਣੇ 'ਚ ਵੀ ਬਣਿਆ, ਉੱਥੇ ਹਰਸਿਮਰਤ ਸੀਗੇ? ਸੜਕਾਂ ਦਾ ਜਾਲ ਜੇ ਇੱਥੇ 7 ਹਾਈਵੇ ਬਣੇ ਆ ਪੰਜਾਬ ਦੇ ਵਿੱਚ, ਤਾਂ ਯੂਪੀ ਦੇ ਵਿੱਚ 40 ਹਾਈਵੇ ਬਣੇ ਆ, ਨੈਸ਼ਨਲ ਹਾਈਵੇ। ਐਕਸਪ੍ਰੈਸਵੇ ਵੀ ਆਪਣੇ ਨਾਲੋਂ ਪਹਿਲਾਂ ਪੂਰੇ ਹੋ ਗਏ ਆ, ਅਟਲ ਟਨਲ ਵਰਗੇ ਟਨਲ ਬਣ ਗਏ ਹਿਮਾਚਲ ਪ੍ਰਦੇਸ਼ ਦੇ ਵਿੱਚ। ਤੁਹਾਨੂੰ ਵੀ ਪਤਾ ਵੀ ਸੜਕਾਂ ਦਾ ਮਹਿਕਮਾ ਨਿਤਿਨ ਗਡਕਰੀ ਜੀ ਕੋਲੇ ਹੈ। ਬੁਲੇਟ ਟ੍ਰੇਨਾਂ ਸਾਰੇ ਇੰਡੀਆ 'ਚ ਚੱਲ ਰਹੀਆਂ, ਨਵੇਂ ਨਵੇਂ ਰੇਲਵੇ ਸਟੇਸ਼ਨ, ਆਯੁਸ਼ਮਾਨ ਭਾਰਤ ਵਰਗੀਆਂ ਸਕੀਮਾਂ ਸਾਰੇ ਇੰਡੀਆ 'ਚ ਚੱਲ ਰਹੀਆਂ। ਦੱਸੋ ਹਰਸਿਮਰਤ ਹੈ ਸਾਰੇ ਕਿਤੇ? ਸੋ ਉਹਨਾਂ ਦੀਆਂ ਸਕੀਮਾਂ ਨੂੰ ਆਪਦੀਆਂ ਸਕੀਮਾਂ ਦੱਸ ਕੇ ਉਹਦਾ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਨੀ ਬਹੁਤ ਗਲਤ ਗੱਲ ਹੈ। ਹਾਂ, ਉਹਨਾਂ ਕੋਲੇ ਇੱਕ ਮੌਕਾ ਸੀਗਾ ਵੀ ਉਹ ਫੂਡ ਪ੍ਰੋਸੈਸਿੰਗ ਦੇ ਮੰਤਰੀ ਸੀਗੇ, ਉਸ ਮਹਿਕਮੇ 'ਚ ਜੇ ਕੁਝ ਹੁੰਦਾ ਤਾਂ ਮੈਂ ਮੰਨ ਲੈਂਦੀ ਵੀ ਹਰਸਿਮਰਤ ਨੇ ਕਰਿਆ।
ਭਗਵੰਤ ਮਾਨ ਜੀ ਪੰਜਾਬ ਕਹਿੰਦੇ ਸੀਗੇ ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਾਂਗੇ, ਉਹਨਾਂ ਦੀ 2 ਸਾਲਾਂ ਦੀ ਕਾਰਗੁਜ਼ਾਰੀ ਨੂੰ ਕਿਵੇਂ ਵੇਖਦੇ ਹੋ ਤੁਸੀਂ?
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਵੀ ਬਿਨਾਂ ਕਿਸੇ ਪਲਾਨ ਤੋਂ, ਬਿਨਾਂ ਕਿਸੇ ਪ੍ਰੋਗਰਾਮ ਤੋਂ ਨਾ ਮੀਟਿੰਗ ਕਰਨੀ, ਨਾ ਸਲਾਹ ਕਰਨੀ। ਜ਼ਬਾਨ ਨਾਲ ਤੁਸੀਂ ਸੋਨੇ ਦੀ ਚਿੜੀ ਬਣਾ ਦਿਓ, ਹੀਰਿਆਂ ਦੀ ਚਿੜੀ ਬਣਾ ਦਿਓ ਜਾਂ ਹੀਰਿਆਂ ਦਾ ਕਾਂ ਬਣਾ ਦਿਓ, ਜ਼ਬਾਨ ਨਾਲ ਕੁਝ ਨਹੀਂ ਹੁੰਦਾ। ਜ਼ਬਾਨ ਨਾਲ ਸਿਰਫ ਲੋਕਾਂ ਨੂੰ ਧੋਖਾ ਦਿੱਤਾ ਜਾ ਸਕਦਾ, ਵੋਟਾਂ ਬਟੋਰੀਆਂ ਜਾ ਸਕਦੀਆਂ, ਕੰਮ ਜ਼ਬਾਨ ਨਾਲ ਨਹੀਂ ਹੁੰਦਾ ਹੁੰਦਾ।
ਅਕਾਲੀ ਦਲ ਦਾ ਵਿਰੋਧ ਹੋ ਰਿਹਾ, ਬੇਅਦਬੀ ਕਾਂਡ, ਸੌਦਾ ਸਾਧ ਨੂੰ ਮਾਫੀ ਦੇਣਾ, ਪੰਜਾਬ ਦੇ ਵਿੱਚ ਚਿੱਟਾ ਲਿਆਉਣਾ। ਤੁਸੀਂ ਵੀ ਉਦੋਂ ਅਕਾਲੀ ਦਲ ਦੀ ਪਾਰਟੀ ਵਿੱਚ ਭਾਈਵਾਲ ਸੀਗੇ, ਇਹ ਦੋਸ਼ ਤਾਂ ਤੁਹਾਡੇ ਤੇ ਵੀ ਲੱਗਦੇ ਆ।
ਮੈਂ ਅਕਾਲੀ ਦਲ ਦੇ ਵਿੱਚ ਕਦੇ ਨਹੀਂ ਸੀ, ਆਫੀਸਰ ਕਦੇ ਕਿਸੇ ਪਾਰਟੀ ਨਾਲ ਨਹੀਂ ਹੁੰਦਾ। ਪਹਿਲੀ ਵਾਰੀ ਮੈਂ ਅਸਤੀਫਾ ਦੇ ਕੇ, ਮੈਂ ਆਪਦੀ ਰਿਟਾਇਰਮੈਂਟ ਲੈ ਕੇ।
ਤੁਹਾਡੇ ਤੇ ਗੱਲ ਨਹੀਂ ਜੀ, ਇਹ ਗੱਲ ਆ ਬੀਜੇਪੀ ਤੇ ਹੋ ਰਹੀ ਵੀ ਬੀਜੇਪੀ ਵੀ ਉਦੋਂ ਅਕਾਲੀ ਦਲ ਦਾ ਹਿੱਸਾ ਸੀ ਜਦੋਂ ਸਰਕਾਰ ਅਕਾਲੀ ਦਲ ਦੀ ਚੱਲ ਰਹੀ ਸੀ। ਬੀਜੇਪੀ ਵੀ ਉਦੋਂ ਹਿੱਸਾ ਸੀ, ਮਤਲਬ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਸੀ।
ਬਿਲਕੁਲ, ਬਿਲਕੁਲ।
ਉਦੋਂ ਉਹਨਾਂ ਤੇ ਜਿਹੜੇ ਇਹ ਦੋਸ਼ ਲੱਗੇ ਆ, ਇਹਦਾ ਮਤਲਬ ਵੀ ਤੁਸੀਂ ਵੀ ਭਾਈਵਾਲ ਹੋ ਉਹਨਾਂ ਦੇ।
ਜਿਹੜਾ ਬੇਅਦਬੀ ਦਾ ਮਸਲਾ ਜਾਂ ਜੋ ਵੀ ਆਹ ਮਸਲੇ ਹੈਗੇ ਆ, ਇਹ ਸਾਰੇ ਲਾਅ ਐਂਡ ਆਰਡਰ ਦੇ ਮਸਲੇ ਹੈਗੇ ਆ। ਬੀਜੇਪੀ ਕੋਲੇ ਜਿਹੜੇ ਮਹਿਕਮੇ ਸੀਗੇ, ਲੋਕਲ ਬਾਡੀ ਦਾ ਜਾਂ ਹੋਰ ਟਾਈਪ ਦੇ ਮਹਿਕਮੇ ਸੀ, ਜਿਹੜੀ ਹੋਮ ਮਿਨਿਸਟਰੀ ਸੀ, ਜਿਹਦੇ ਕੋਲੇ ਪੁਲਿਸ ਦਾ ਕੰਟਰੋਲ ਸੀ, ਜਿਹਦੇ ਕੋਲੇ ਵਿਜੀਲੈਂਸ ਦਾ ਕੰਟਰੋਲ ਸੀ, ਜਿਨ੍ਹਾਂ ਨੇ ਲਾਅ ਐਂਡ ਆਰਡਰ ਰੱਖਣਾ ਸੀ। ਆਹ ਜਿਹੜਾ ਤੁਸੀਂ ਕਹਿੰਦੇ ਹੋ ਕਿ ਬੇਅਦਬੀਆਂ ਵਾਲਾ ਮਸਲਾ ਜਾਂ ਹੋਰ ਮਸਲੇ, ਇਹ ਪੁਲਿਸ ਦਾ ਤੇ ਹੋਮ ਮਿਨਿਸਟਰੀ ਦਾ ਮਸਲਾ ਸੀ, ਜਿਹੜਾ ਕਿ ਬਾਦਲ ਪਰਿਵਾਰ ਕੋਲੇ ਸੀ ਤੇ ਅਕਾਲੀ ਦਲ ਕੋਲੇ ਸੀ, ਇਹ ਬੀਜੇਪੀ ਕੋਲ ਨਹੀਂ ਸੀ। ਜਿੱਥੋਂ ਤੱਕ ਮਾਫੀ ਦਾ ਸਵਾਲ ਹੈ, ਉਹ ਮੁੱਦਾ ਕਹਿ ਲਓ ਵੀ ਉਹ ਤਾਂ ਵੈਸੇ ਹੀ ਸਰਕਾਰ ਦਾ ਮੁੱਦਾ ਨਹੀਂ ਹੈਗਾ।
Thank you.
ਧੰਨਵਾਦ ਜੀ।